ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਉੱਨੀ ਅਗਸਤ ਨੂੰ ਪੂਰਨਮਾਸ਼ੀ ਦੇ ਦਿਨ, ਜਿਸ ਦਿਨ ਨੂੰ ਆਪਾਂ ਰੱਖੜ ਪੁੰਨਿਆ ਵੀ ਆਖ ਦਿੰਦੇ ਹਾਂ, ਜੇਕਰ ਇਸ ਦਿਨ ਤੁਸੀਂ ਇਹ ਪਾਠ ਕਰ ਲੈਂਦੇ ਹੋ ਤਾਂ ਵੇਖ ਲੈਣਾ ਤੁਹਾਡੀ ਜ਼ਿੰਦਗੀ ਦੇ ਵਿੱਚ ਚੰਗਾ ਸਮਾਂ ਆਉਣਾ ਸ਼ੁਰੂ ਹੋ ਜਾਵੇਗਾ। ਤੁਹਾਡੀ ਮੂੰਹੋਂ ਮੰਗੀ ਮੁਰਾਦ ਹਰ ਇੱਕ ਹੀ ਪੂਰੀ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਤੁਹਾਡੀਆਂ ਸਾਰੀਆਂ ਹੀ ਮੂੰਹੋਂ ਮੰਗੀਆਂ ਮੁਰਾਦਾਂ ਕਬੂਲ ਹੋ ਜਾਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਜੇਕਰ ਰੱਖੜ ਪੁੰਨਿਆਂ ਵਾਲੇ ਦਿਨ ਇਹ ਇੱਕ ਕੰਮ ਕਰਨ ਦੇ ਨਾਲ ਤੁਹਾਡੇ ਭਾਗ ਖੁੱਲ ਜਾਂਦੇ ਹਨ, ਜੇ ਕੋਈ ਵੀ ਕੰਮ ਤੁਹਾਡਾ ਸਿਰੇ ਨਾ ਚੜ੍ਹਦਾ ਹੋਵੇ ਜਾਂ ਬਣਦਾ ਬਣਦਾ ਹੀ ਕਿਤੇ ਰੁਕ ਜਾਂਦਾ ਹੋਵੇ, ਤਾਂ ਇਸ ਦੇ ਨਾਲ ਸਾਰੇ ਹੀ ਤੁਹਾਡੇ ਮਸਲੇ ਹੱਲ ਹੋ ਜਾਣਗੇ, ਬੰਦ ਕਿਸਮਤ ਦੇ ਦਰਵਾਜ਼ੇ ਹੀ ਖੁੱਲ ਜਾਣਗੇ। ਤਾਂ ਫਿਰ ਸਾਧ ਸੰਗਤ ਜੀ, ਵੀਡੀਓ ਨੂੰ ਪੂਰਾ ਹੀ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਸਾਧ ਸੰਗਤ ਜੀ, ਇੱਕ ਵਾਰ ਦੀ ਗੱਲ ਹੈ ਕਿ ਇੱਕ ਨਗਰ ਦੇ ਵਿੱਚ ਇੱਕ ਨੌਜਵਾਨ ਜੋ ਕਿ ਚੌਦਾਂ ਵਿੱਦਿਆ ਕਲਾ ਸਿੱਖ ਕੇ ਆਪਣੇ ਘਰ ਆਉਂਦਾ ਹੈ। ਉਸਨੇ ਇਹ ਵਿੱਦਿਆ ਘਰੋਂ ਦੂਰ ਰਹਿ ਕੇ ਬਾਰਾਂ ਸਾਲ ਦੇ ਵਿੱਚ ਪੂਰੀ ਕੀਤੀ ਸੀ। ਜਦੋਂ ਉਹ ਆਪਣੇ ਘਰ ਆਇਆ ਤਾਂ ਆਪਣੇ ਮਾਤਾ ਪਿਤਾ ਨੂੰ ਮਿਲਿਆ ਤਾਂ ਉਹ ਬਹੁਤ ਖੁਸ਼ ਸੀ ਤੇ ਆਪਣੇ ਪਿਤਾ ਜੀ ਨੂੰ ਕਹਿਣ ਲੱਗਾ ਕਿ ਮੈਂ ਚੌਦਾਂ ਵਿੱਦਿਆ ਕਲਾ ਸਿੱਖ ਕੇ ਘਰ ਆਇਆ ਹਾਂ, ਅੱਜ ਤੋਂ ਬਾਅਦ ਮੈਂ ਘਰ ਦੇ ਵਿੱਚ ਹੀ ਰਹਾਂਗਾ। ਉਸਨੇ ਆਪਣੇ ਪਿਤਾ ਨੂੰ ਕਿਹਾ ਕਿ ਪਿਤਾ ਜੀ, ਜੇਕਰ ਤੁਸੀਂ ਮੇਰੀ ਵਿੱਦਿਆ ਦੇ ਵਿੱਚੋਂ ਕੋਈ ਵੀ ਸਵਾਲ ਪੁੱਛਣਾ ਚਾਹੁੰਦੇ ਹੋ ਤਾਂ ਪੁੱਛ ਸਕਦੇ ਹੋ। ਤਾਂ ਉਸਦੇ ਪਿਤਾ ਨੇ ਕਿਹਾ ਕਿ ਪਹਿਲਾਂ ਤੂੰ ਨਹਾ ਧੋ ਲੈ, ਭੋਜਨ ਪ੍ਰਸ਼ਾਦਾ ਛਕ ਲੈ, ਉਸ ਤੋਂ ਬਾਅਦ ਹੀ ਤੇਰੇ ਤੋਂ ਕੋਈ ਸਵਾਲ ਜੇਕਰ ਮੈਂ ਪੁੱਛਣਾ ਹੋਵੇਗਾ ਤਾਂ ਪੁੱਛ ਲਵਾਂਗਾ। ਤਾਂ ਉਹ ਨੌਜਵਾਨ ਭੋਜਨ ਪ੍ਰਸ਼ਾਦਾ ਛਕਦਾ ਹੈ ਤੇ ਪਿਓ ਪੁੱਤਰ ਫਿਰ ਬੈਠਦੇ ਹਨ। ਤਾਂ ਉਸਦਾ ਪਿਤਾ ਉਸ ਤੋਂ ਪੁੱਛਦਾ ਹੈ, ਪੁੱਤਰ ਦੱਸ ਮੈਨੂੰ ਕਿ ਪਾਪ ਦਾ ਪਿਓ ਕੌਣ ਹੈ? ਤਾਂ ਉਹ ਸਵਾਲ ਦਾ ਜਵਾਬ ਜਦੋਂ ਇਸ ਨੌਜਵਾਨ ਨੂੰ ਪੁੱਛਿਆ ਤਾਂ ਉਸ ਨੂੰ ਇਸ ਦਾ ਜਵਾਬ ਨਾ ਆਇਆ। ਉਹ ਫਿਰ ਸੋਚੀ ਪੈ ਗਿਆ। ਉਸੇ ਹੀ ਵੇਲੇ ਉਸਦੇ ਪਿਤਾ ਨੂੰ ਬਹੁਤ ਹੀ ਗੁੱਸਾ ਆਇਆ ਤੇ ਉਹਨੇ ਗੁੱਸੇ ਦੇ ਵਿੱਚ ਉਸ ਨੂੰ ਬਹੁਤ ਹੀ ਬੁਰਾ ਭਲਾ ਬੋਲਿਆ ਤੇ ਕਿਹਾ ਕਿ ਘਰੋਂ ਤੂੰ ਨਿਕਲ ਜਾ, ਮੇਰੇ ਘਰੋਂ ਹੁਣ ਹੀ ਨਿਕਲ ਜਾ। ਜੇ ਤੂੰ ਬਾਰਾਂ ਸਾਲਾਂ ਦੇ ਵਿੱਚ ਇਹ ਨਹੀਂ ਸਿੱਖ ਸਕਿਆ ਤਾਂ ਤੇਰੀ ਸਾਰੀ ਵਿੱਦਿਆ ਹੀ ਫੇਲ ਹੈ, ਤੈਨੂੰ ਤਾਂ ਫਿਰ ਕੁਝ ਵੀ ਸਮਝ ਨਹੀਂ ਆ ਸਕੀ। ਉਸੇ ਹੀ ਵੇਲੇ ਉਹ ਨੌਜਵਾਨ ਵੀ ਬਹੁਤ ਦੁਖੀ ਹੋਇਆ ਤੇ ਸ਼ਰਮਿੰਦਾ ਵੀ ਹੋਇਆ ਤੇ ਆਪਣੇ ਆਪ ਹੀ ਘਰ ਵਿੱਚੋਂ ਚਲਿਆ ਗਿਆ।
ਉਹ ਸੋਚਣ ਲੱਗਾ ਕਿ ਮੈਂ ਹੋਰ ਵਿੱਦਿਆ ਹੀ ਸਿੱਖਦਾ ਰਿਹਾ ਹਾਂ, ਚਾਹੇ ਬਾਰਾਂ ਸਾਲ ਮੈਨੂੰ ਹੋਰ ਲੱਗ ਜਾਣ, ਪਰ ਮੈਂ ਚੰਗੀ ਤਰ੍ਹਾਂ ਵਿੱਦਿਆ ਵਿੱਚ ਨਿਪੁੰਨ ਹੋ ਕੇ ਹੀ ਹੁਣ ਵਾਪਸ ਘਰ ਵਿੱਚ ਆਵਾਂਗਾ। ਤੇ ਉਹ ਇਸੇ ਹੀ ਤਰ੍ਹਾਂ ਉਸੇ ਹੀ ਰਾਹ ਉੱਪਰ ਚੱਲ ਪਿਆ ਜਿੱਥੇ ਉਸਨੇ ਬਾਰਾਂ ਸਾਲ ਸਿੱਖਿਆ ਹਾਸਲ ਕੀਤੀ ਸੀ। ਜਦੋਂ ਉਹ ਰਸਤੇ ਵਿੱਚ ਜਾ ਰਿਹਾ ਸੀ ਤਾਂ ਕਾਫੀ ਦੂਰ ਜਾਣ ਤੋਂ ਬਾਅਦ ਜਦੋਂ ਉਸਨੂੰ ਪਿਆਸ ਲੱਗੀ ਤੇ ਉਸਨੇ ਇੱਕ ਘਰ ਦਾ ਦਰਵਾਜ਼ਾ ਖੜਕਾਇਆ। ਜਦੋਂ ਉਹ ਆਪਣੇ ਘਰ ਤੋਂ ਕਾਫੀ ਦੂਰ ਗਿਆ ਤਾਂ ਉਸਨੂੰ ਪਿਆਸ ਲੱਗ ਗਈ। ਉਸਨੇ ਇੱਕ ਘਰ ਦਾ ਦਰਵਾਜ਼ਾ ਖੜਕਾਇਆ ਤੇ ਪਾਣੀ ਦੀ ਮੰਗ ਕੀਤੀ। ਅੰਦਰੋਂ ਇੱਕ ਔਰਤ ਨਿਕਲੀ ਤੇ ਪਾਣੀ ਉਸ ਨੌਜਵਾਨ ਨੂੰ ਪੀਣ ਦੇ ਲਈ ਉਸਨੇ ਦੇ ਦਿੱਤਾ। ਉਹ ਨੌਜਵਾਨ ਕਹਿੰਦਾ ਕਿ ਇਹ ਘਰ ਕਿਸ ਦਾ ਹੈ, ਜਾਤੀ ਗੋਤ ਇਸ ਘਰ ਵਾਲਿਆਂ ਦੀ ਕੀ ਹੈ? ਉਹ ਔਰਤ ਕਹਿੰਦੀ ਕਿ ਇਹ ਗੱਲ ਤੂੰ ਪਾਣੀ ਪੀਣ ਤੋਂ ਪਹਿਲਾਂ ਪੁੱਛਣੀ ਸੀ, ਹੁਣ ਪੁੱਛਣ ਦਾ ਕੋਈ ਫਾਇਦਾ ਨਹੀਂ। ਤਾਂ ਉਹ ਨੌਜਵਾਨ ਫਿਰ ਪੁੱਛਣ ਲੱਗਾ। ਉਸਨੇ ਦੱਸਿਆ ਕਿ ਮੈਂ ਇੱਕ ਵੇਸਵਾ ਹਾਂ। ਤਾਂ ਉਹ ਬੜਾ ਪਛਤਾਇਆ ਕਿ ਮੇਰੇ ਕੋਲੋਂ ਤਾਂ ਇਹ ਪਾਪ ਹੋ ਗਿਆ ਹੈ, ਮੈਂ ਤਾਂ ਇੱਕ ਵੇਸਵਾ ਦੇ ਹੱਥੋਂ ਪਾਣੀ ਪੀ ਲਿਆ ਹੈ। ਉਸ ਔਰਤ ਨੂੰ ਫਿਰ ਚੰਗਾ ਮਾੜਾ ਬੋਲਣਾ ਉਸਨੇ ਸ਼ੁਰੂ ਕਰ ਦਿੱਤਾ। ਉਹ ਕਹਿੰਦੀ, ਮੈਂ ਤਾਂ ਤੇਰੇ ਪਿਆਸ ਵੇਖ ਕੇ ਹੀ ਤੇਰੇ ਤੇ ਤਰਸ ਕਰਕੇ ਤੈਨੂੰ ਪਾਣੀ ਪੀਣ ਦੇ ਲਈ ਦੇ ਦਿੱਤਾ ਸੀ, ਇਹਦੇ ਵਿੱਚ ਮੇਰਾ ਭਲਾ ਕੀ ਕਸੂਰ ਹੈ? ਉਹ ਨੌਜਵਾਨ ਕਹਿੰਦਾ ਹੈ ਕਿ ਮੈਂ ਤਾਂ ਅੱਗੇ ਹੀ ਬੜਾ ਦੁਖੀ ਹਾਂ, ਬਾਰਾਂ ਸਾਲ ਤਾਂ ਮੈਂ ਪਹਿਲਾਂ ਹੀ ਘਰ ਤੋਂ ਦੂਰ ਰਿਹਾ ਸੀ, ਬਾਰਾਂ ਸਾਲ ਮੈਨੂੰ ਹੋਰ ਹੁਣ ਦੂਰ ਰਹਿਣਾ ਪਵੇਗਾ ਤੇ ਉੱਤੋਂ ਮੈਨੂੰ ਤੂੰ ਪਾਪਾਂ ਦਾ ਭਾਗੀਦਾਰ ਬਣਾ ਦਿੱਤਾ ਹੈ, ਜੋ ਤੂੰ ਆਪਣੇ ਹੱਥ ਦਾ ਪਾਣੀ ਮੈਨੂੰ ਪਿਆ ਦਿੱਤਾ ਹੈ। ਤਾਂ ਉਸ ਔਰਤ ਨੇ ਉਸ ਨੂੰ ਪੁੱਛਿਆ ਕਿ ਪਹਿਲਾਂ ਤੇਰੇ ਨਾਲ ਅਜਿਹਾ ਕੀ ਹੋਇਆ ਹੈ? ਤਾਂ ਨੌਜਵਾਨ ਨੇ ਸਾਰੀ ਹੀ ਗੱਲ ਦੱਸੀ ਕਿ ਮੇਰੇ ਪਿਤਾ ਜੀ ਨੇ ਮੇਰੇ ਕੋਲੋਂ ਇਹ ਸਵਾਲ ਪੁੱਛਿਆ ਸੀ ਤੇ ਮੇਰੇ ਕੋਲੋਂ ਉਹ ਸਵਾਲ ਦਾ ਜਵਾਬ ਹੀ ਨਹੀਂ ਦਿੱਤਾ ਗਿਆ, ਇਸ ਕਰਕੇ ਮੇਰੇ ਪਿਤਾ ਜੀ ਨੇ ਮੈਨੂੰ ਘਰੋਂ ਬਾਹਰ ਕੱਢ ਦਿੱਤਾ ਹੈ ਤੇ ਹੁਣ ਮੈਂ ਫਿਰ ਵਿੱਦਿਆ ਲੈਣ ਦੇ ਲਈ ਜਾ ਰਿਹਾ ਹਾਂ। ਫਿਰ ਉਹ ਆਪਣੇ ਮਨ ਦੇ ਵਿੱਚ ਸੋਚਣ ਲੱਗੇ ਕਿ ਬਾਰਾਂ ਸਾਲ ਤਾਂ ਇਹਨੇ ਪਹਿਲਾਂ ਹੀ ਆਪਣੇ ਗਵਾ ਲਏ ਹਨ, ਅਜੇ ਵੀ ਇਹ ਕਿਸੇ ਵੀ ਵਿੱਦਿਆ ਦੀ ਚੰਗੀ ਤਰ੍ਹਾਂ ਨਿਪੁੰਨ ਨਹੀਂ ਹੋ ਸਕਿਆ। ਬਾਰਾਂ ਸਾਲ ਵਿੱਚ ਫਿਰ ਇਸ ਨੂੰ ਘਰ ਤੋਂ ਬਾਹਰ ਜਾਣਾ ਪਵੇਗਾ, ਪਤਾ ਨਹੀਂ ਇਸ ਨੂੰ ਫਿਰ ਵੀ ਕੁਝ ਆਵੇਗਾ ਜਾਂ ਨਹੀਂ, ਇਸ ਨੂੰ ਭਾਵੇਂ ਫਿਰ ਕੁਝ ਸਮਝ ਆਵੇ ਜਾਂ ਨਾ ਆਵੇ। ਪਰ ਉਹ ਔਰਤ ਸੋਚਣ ਲੱਗੀ, ਇਸ ਸਵਾਲ ਦਾ ਜਵਾਬ ਤਾਂ ਮੈਨੂੰ ਪਤਾ ਹੈ, ਪਰ ਜੇ ਮੈਂ ਇਹਨੂੰ ਸਿੱਧਾ ਸਿੱਧਾ ਦੱਸ ਦਿੱਤਾ ਤਾਂ ਇਹਨੂੰ ਸਮਝ ਨਹੀਂ ਆਵੇਗੀ। ਇੰਜ ਕਰਦੇ ਹਾਂ, ਇਹਨੂੰ ਕਿਸੇ ਦੂਜੇ ਤਰੀਕੇ ਦੇ ਨਾਲ ਸਮਝਾਉਂਦੀ ਹਾਂ। ਤਾਂ ਉਹ ਨੌਜਵਾਨ ਨੂੰ ਕਹਿਣ ਲੱਗੀ ਕਿ ਤੈਨੂੰ ਭੁੱਖ ਲੱਗੀ ਹੋਵੇਗੀ, ਮੈਂ ਤੈਨੂੰ ਕੁਝ ਬਣਾ ਕੇ ਖਵਾ ਦਿੰਦੀ ਹਾਂ। ਤਾਂ ਉਹ ਕਹਿੰਦਾ ਕਿ ਤੂੰ ਪਾਗਲ ਹੋ ਗਈ ਹੈ, ਮੈਂ ਤਾਂ ਪਹਿਲਾਂ ਹੀ ਤੇਰੇ ਹੱਥੋਂ ਪਾਣੀ ਪੀ ਕੇ ਪਛਤਾ ਰਿਹਾ ਹਾਂ, ਭੋਜਨ ਤਾਂ ਦੂਰ ਦੀ ਗੱਲ ਹੈ, ਮੈਂ ਤਾਂ ਪਹਿਲਾਂ ਹੀ ਆਪਣੇ ਆਪ ਨੂੰ ਭਾਗੀਦਾਰ ਪਾਪਾਂ ਦਾ ਸਮਝ ਰਿਹਾ ਹਾਂ। ਤਾਂ ਉਹ ਕਹਿੰਦੀ ਕਿ ਕੋਈ ਗੱਲ ਨਹੀਂ, ਇਸ ਤਰ੍ਹਾਂ ਕਰ, ਤੂੰ ਮੇਰੇ ਕੋਲੋਂ ਸਾਰੀ ਹੀ ਰਸਤ ਲੈ ਲੈ, ਨਾਲ ਨਾਲ ਮੈਂ ਤੈਨੂੰ ਦੱਸ ਦੇਵਾਂਗੀ ਕਿ ਕਿਸ ਤਰ੍ਹਾਂ ਤਿਆਰ ਕਰਨੀ ਹੈ ਤੇ ਨਾਲ ਹੀ ਤੈਨੂੰ ਸਿੱਕੇ ਸੋਨੇ ਦੀਆਂ ਮੋਹਰਾਂ ਵੀ ਦੇ ਦੇਵਾਂਗੀ, ਤੂੰ ਭੋਜਨ ਆਪਣੇ ਆਪ ਹੀ ਬਣਾ ਲੈ।
ਉਹ ਸੋਚਣ ਲੱਗਾ ਕਿ ਭੋਜਨ ਤਾਂ ਮੈਂ ਆਪੇ ਬਣਾ ਲਵਾਂਗਾ, ਮੈਨੂੰ ਹੋਰ ਕੀ ਚਾਹੀਦਾ ਹੈ, ਨਾਲੇ ਰਸਦ ਵੀ ਮਿਲ ਜਾਵੇਗੀ ਤੇ ਨਾਲੇ ਸੋਨੇ ਦੀਆਂ ਮੋਹਰਾਂ ਵੀ ਮਿਲ ਜਾਣਗੀਆਂ। ਉਹ ਰਸਦ ਲੈਣ ਦੇ ਲਈ ਤਿਆਰ ਹੋ ਗਿਆ। ਉਸ ਤੋਂ ਬਾਅਦ ਸਾਰੀ ਹੀ ਰਸਦ ਲੈ ਕੇ ਉਹ ਬਾਹਰ ਜਦੋਂ ਭੋਜਨ ਪਕਾਉਣ ਲੱਗਦਾ ਹੈ ਤਾਂ ਉਹ ਔਰਤ ਫਿਰ ਆਉਂਦੀ ਹੈ ਤੇ ਕਹਿੰਦੀ ਹੈ ਕਿ ਕਿੱਧਰ ਤੂੰ ਖਪਦਾ ਰਹੇਂਗਾ, ਇਸ ਤਰ੍ਹਾਂ ਕਰ, ਤੂੰ ਦਸ ਸੋਨੇ ਦੀਆਂ ਮੋਹਰਾਂ ਮੇਰੇ ਕੋਲੋਂ ਹੋਰ ਲੈ ਲੈ, ਮੈਂ ਜਿਹੜਾ ਵੀ ਭੋਜਨ ਪਕਾ ਕੇ ਤੈਨੂੰ ਖਵਾਵਾਂਗੀ ਤੂੰ ਉਹ ਖਾ ਲਵੀਂ, ਜਿਹੜਾ ਹੱਥੋਂ ਇਹ ਧੋਖਾ ਹੈ ਤੂੰ ਫਿਰ ਆਪਣੇ ਸਵਾਲ ਦਾ ਜਵਾਬ ਵੀ ਮੇਰੇ ਕੋਲੋਂ ਭਾਲ ਲਵੀਂ। ਉਹ ਸੋਚਦਾ ਹੈ ਕਿ ਕਿੱਧਰ ਮੈਂ ਵਿੱਦਿਆ ਹਾਸਲ ਕਰਨ ਦੇ ਚੱਕਰ ਵਿੱਚ ਪਿਆ ਹੋਇਆ ਹਾਂ, ਇੰਜ ਕਰਦਾ ਹਾਂ ਮੈਂ ਇਹਦੇ ਤੋਂ ਹੀ ਭੋਜਨ ਪਕਵਾ ਲੈਂਦਾ ਹਾਂ, ਨਾਲੇ ਐਵੇਂ ਹੀ ਮੈਂ ਧੂੰਏਂ ਦੇ ਵਿੱਚ ਸੜਦਾ ਰਹੂੰਗਾ ਤੇ ਉੱਤੋਂ ਜਿਹੜੀਆਂ ਮੋਹਰਾਂ ਵੀ ਉਹ ਵੀ ਮੈਨੂੰ ਵੱਧ ਮਿਲ ਰਹੀਆਂ ਹਨ, ਮੈਂ ਇੱਥੇ ਵੀ ਮੋਹਰਾਂ ਲੈ ਕੇ ਇੱਥੋਂ ਚਲਿਆ ਜਾਊਂਗਾ। ਤੇ ਨਾਲ ਹੀ ਉਹ ਤਿਆਰ ਹੋ ਗਿਆ। ਫਿਰ ਉਸ ਔਰਤ ਵੇਸ਼ਵਾ ਨੇ ਖਾਣਾ ਬਣਾਇਆ ਤੇ ਜਦੋਂ ਥਾਲੀ ਦੇ ਵਿੱਚ ਪਾ ਕੇ ਉਸ ਨੌਜਵਾਨ ਦੇ ਸਾਹਮਣੇ ਲੈ ਕੇ ਆਈ, ਉਸ ਨੂੰ ਖਵਾਉਣ ਲੱਗੀ ਤਾਂ ਕਹਿੰਦੇ ਕਿ ਉਸਨੇ ਕਿਹਾ ਕਿ ਮੇਰੇ ਕੋਲੋਂ ਹੋਰ ਦਸ ਮੋਹਰਾਂ ਲੈ ਲੈ, ਪਰ ਇੰਜ ਕਰ ਕਿ ਅੱਧੀ ਰੋਟੀ ਜਿਹੜੀ ਹੈ ਉਹ ਮੇਰੇ ਹੱਥੋਂ ਖਾ ਲੈ। ਉਹ ਕਹਿੰਦਾ ਕਿ ਕੋਈ ਗੱਲ ਨਹੀਂ, ਚੱਲ ਤੂੰ ਰੋਟੀ ਵੀ ਖਵਾ ਦੇ ਮੈਨੂੰ। ਜਦੋਂ ਉਸਨੇ ਬੁਰਕੀ ਤੋੜੀ ਤੇ ਮੂੰਹ ਵਿੱਚ ਪਾਉਣ ਲੱਗਦੀ ਹੈ, ਫਿਰ ਉਹੀ ਔਰਤ ਇੱਕ ਥੱਪੜ ਜ਼ੋਰ ਦੇ ਨਾਲ ਉਸਦੇ ਮੂੰਹ ਤੇ ਮਾਰਦੀ ਹੈ। ਉਹ ਬੜਾ ਹੀ ਹੈਰਾਨ ਹੋ ਜਾਂਦਾ ਹੈ ਕਿ ਇਹ ਇਸਨੇ ਕੀ ਕਰ ਦਿੱਤਾ ਹੈ, ਭੋਜਨ ਦੀ ਥਾਂ ਤੇ ਮੈਨੂੰ ਥੱਪੜ ਮਾਰਿਆ ਹੈ। ਤੇ ਉਹ ਔਰਤ ਕਹਿੰਦੀ ਹੈ ਕਿ ਇਹ ਹੈ ਪਾਪ ਦਾ ਪਿਓ। ਤਾਂ ਉਹ ਹੈਰਾਨ ਹੁੰਦਾ ਹੈ ਕਿ ਪਾਪ ਦਾ ਪਿਓ ਇਹ ਕਿਵੇਂ ਹੋ ਸਕਦਾ ਹੈ। ਫਿਰ ਉਹ ਦੱਸਦੀ ਹੈ ਕਿ ਜਿਹੜਾ ਲਾਲਚ ਹੈ ਇਹੀ ਪਾਪ ਦਾ ਪਿਓ ਹੁੰਦਾ ਹੈ, ਜਿਹੜਾ ਹੋਰ ਪਾਪ ਕਰਵਾਈ ਜਾਂਦਾ ਹੈ ਕਰਵਾਈ ਜਾਂਦਾ ਹੈ। ਇੱਕ ਪਾਪ ਕਰਕੇ ਉਸ ਤੋਂ ਬਾਅਦ ਅਸੀਂ ਹੋਰ ਪਾਪ ਕਰਦੇ ਹੀ ਜਾਂਦੇ ਹਾਂ। ਇਹ ਬੰਦਾ ਪਾਪਾਂ ਦੇ ਦਲਦਲ ਵਿੱਚ ਫਿਰ ਫਸਦਾ ਹੀ ਜਾਂਦਾ ਹੈ। ਉਹ ਕਹਿੰਦੀ ਹੈ ਕਿ ਇਹ ਤੇਰੇ ਸਵਾਲ ਦਾ ਜਵਾਬ ਹੈ, ਲਾਲਚ ਲੋਭ ਇਹ ਹੁੰਦਾ ਹੈ ਪਾਪਾਂ ਦਾ ਪਿਓ, ਕਿਉਂਕਿ ਤੂੰ ਪਹਿਲਾਂ ਬਾਪ ਤੇਰੇ ਕਹਿਣੇ ਅਨੁਸਾਰ ਉਹ ਜਿਹੜੇ ਵਿੱਦਿਆ ਹਾਸਲ ਤੂੰ ਕਰਨ ਗਿਆ ਸੀ ਉਹਦੇ ਅਨੁਸਾਰ ਤੋਂ ਵੇਸਵਾ ਵੇਖ ਕੇ ਤੂੰ ਮੇਰੇ ਘਰ ਦੇ ਬੂਹੇ ਦੇ ਅੰਦਰ ਵੀ ਨਹੀਂ ਸੀ ਲੰਘਣਾ, ਪਰ ਤੂੰ ਮੇਰੇ ਹੱਥੋਂ ਪਾਣੀ ਪੀਤਾ। ਚਲੋ ਉਹ ਤੇਰੇ ਤੋਂ ਤਾਂ ਗਲਤੀ ਹੋ ਗਈ ਸੀ, ਪਰ ਉਸ ਤੋਂ ਬਾਅਦ ਜਿਹੜੇ ਪਾਪ ਤੂੰ ਆਪ ਲਾਲਚ ਦੇ ਵਿੱਚ ਆ ਕੇ ਕੀਤੇ ਹਨ, ਇਹ ਪਾਪਾਂ ਦਾ ਪਿਓ ਬਣ ਜਾਂਦਾ ਹੈ। ਇਹ ਲੋਭ ਤੋਂ ਬਚਣ ਲਈ ਇੱਕੋ ਹੀ ਰਸਤਾ ਹੈ, ਉਹ ਹੈ ਚੰਗੀ ਸਿੱਖਿਆ ਨੂੰ ਹਾਸਿਲ ਕਰਨਾ ਤੇ ਪਰਮਾਤਮਾ ਦਾ ਸਿਮਰਨ ਕਰਨਾ, ਕਿਉਂਕਿ ਪਰਮਾਤਮਾ ਦਾ ਸਿਮਰਨ ਹੀ ਇੱਕ ਚੰਗਾ ਰਾਹ ਹੈ ਜੋ ਕਿ ਸਾਨੂੰ ਲੋਕ ਪਰਲੋਕ ਦੀਆਂ ਮਾੜੀਆਂ ਦਲਦਲਾਂ ਵਿੱਚੋਂ ਬਚਾ ਸਕਦਾ ਹੈ। ਨਾਮ ਦੀ ਦਾਤ ਮੰਗੋ। ਤਾਂ ਸਾਧ ਸੰਗਤ ਜੀ, ਜੇਕਰ ਅਸੀਂ ਇਸ ਮੋਹ ਨੂੰ, ਇਸ ਲਾਲਚ ਦੀ ਦਲਦਲ ਦੇ ਵਿੱਚੋਂ ਕੱਢਣਾ ਚਾਹੁੰਦੇ ਹਾਂ, ਇਸ ਸਮੱਸਿਆ ਦਾ ਹੱਲ ਚਾਹੁੰਦੇ ਹਾਂ, ਤਾਂ ਪਰਮਾਤਮਾ ਤੋਂ ਨਾਮ ਦੀ ਦਾਤ ਮੰਗੀਏ, ਤਾਂ ਇਹਨਾਂ ਵਿਕਾਰਾਂ ਨੂੰ ਹੀ ਛੱਡ ਦਈਏ।
ਲੋਭ, ਮੋਹ, ਹੰਕਾਰ ਤੋਂ ਬਚ ਜਾਈਏ ਤੇ ਗੁਰੂ ਦੇ ਨਾਲ, ਗੁਰੂ ਦੇ ਸ਼ਬਦ ਦੇ ਨਾਲ, ਗੁਰੂ ਦੇ ਨਾਲ ਹੀ ਪ੍ਰੀਤੀ ਪਾ ਲਈਏ। ਸਾਧ ਸੰਗਤ ਜੀ, ਜੋ ਵੀ ਸਕੂਨ ਸਾਨੂੰ gurbani ਪੜ੍ਹ ਕੇ, gurbani ਦਾ ਸਿਮਰਨ ਕਰਕੇ ਮਿਲਦਾ ਹੈ, ਜੋ ਸ਼ਾਂਤੀ ਸਾਨੂੰ ਗੁਰੂ ਦੇ ਨਾਲ ਹੀ ਮਿਲੇਗੀ, ਉਹ ਸਾਨੂੰ ਕਦੇ ਵੀ ਕਿਧਰੋਂ ਹੋਰ ਨਹੀਂ ਮਿਲੇਗੀ। ਇਸ ਲਈ ਇਸ ਸਮੱਸਿਆ ਨੂੰ ਆਪਾਂ ਕੋਸ਼ਿਸ਼ ਕਰਨੀ ਹੈ ਕਿ ਲਾਲਚ ਤੇ ਲੋਭ ਤੋਂ ਦੂਰ ਹੀ ਰਹਿਣਾ ਹੈ। ਅੱਗੇ ਤੋਂ ਆਪਣੀ ਜ਼ਿੰਦਗੀ ਨੂੰ ਸੁਚੱਜੇ ਢੰਗ ਦੇ ਨਾਲ ਬਤੀਤ ਕਰਨਾ ਹੈ। ਸਾਡੇ ਕੋਲੋਂ ਵੀ ਪਹਿਲਾਂ ਜੇ ਕੋਈ ਪਾਪਾਂ ਦਾ ਪਿਓ ਹੈ ਤਾਂ ਉਸਨੂੰ ਆਪਣੇ ਕੋਲੋਂ ਦੂਰ ਕਰ ਦੇਣਾ ਹੈ, ਉਸਨੂੰ ਵਧਾਉਣਾ ਨਹੀਂ ਹੈ, ਤਾਂ ਕਿ ਸਾਨੂੰ ਆਪਣੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਕਦੇ ਵੀ ਪਛਤਾਉਣਾ ਨਾ ਪੈ ਜਾਵੇ। ਸਾਨੂੰ ਆਪਣੀ ਜਿਹੜੀ ਜ਼ਿੰਦਗੀ ਹੈ ਉਸਨੂੰ ਸਾਫ਼ ਸੁਥਰੇ ਤਰੀਕੇ ਦੇ ਨਾਲ ਜੀਣਾ ਹੈ। ਤਾਂ ਸਾਧ ਸੰਗਤ ਜੀ, ਇਸ ਤੋਂ ਸਾਨੂੰ ਇਹੀ ਸਿੱਖਿਆ ਲੈਣੀ ਚਾਹੀਦੀ ਹੈ ਕਿ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਮਾੜੇ ਕਰਮਾਂ ਤੋਂ ਦੂਰ ਰਹਿਣਾ ਚਾਹੀਦਾ ਹੈ। ਸਾਨੂੰ ਕਾਮ, ਕ੍ਰੋਧ, ਲੋਭ ਤੇ ਮੋਹ ਹੰਕਾਰ ਤੋਂ ਦੂਰ ਹੋ ਜਾਣਾ ਚਾਹੀਦਾ ਹੈ ਤੇ ਪਰਮਾਤਮਾ ਜੀ ਦਾ ਨਾਮ ਸਿਮਰਦੇ ਹੀ ਰਹਿਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।